ਕੀ ਜਿਤੋਂ ਵੀ ਡਾਇਰੈਕਸ਼ਨ ਆਉਂਦੀ ਹੈ ਸਾਰੇ ਲੀਡਰ ਇੱਥੇ ਬਹਿਤਾ ਕਰਕੇ ਜਾਂਦੇ ਆ ਕਿ ਇਹਨੂੰ ਠਕਾਵਾਂਗੇ ਕਿ ਇਸ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਇੰਟਿਫਿਕਲੀ ਇਸ ਨੂੰ ਠੀਕ ਕਰਕੇ ਜਿਤੋਂ ਬਿਜਲੀ ਵੀ ਪੈਦਾ ਹੋ ਸਕਦੀ ਹੈ ਇੱਥੇ ਸਾਰਾ ਕੁਝ ਹੋ ਸਕਦਾ ਪਰ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ ਕੇ ਜੀਵਲ ਸਾਹਿਬ ਜਿਤੋਂ ਪਹਿਨਾ ਹੈ ਸੀਗੁਰਨਾ ਨੇ ਕਿ ਅਲਸੀ ਗਰਾਸੀ ਪਰ ਤੋ ਟਰਟੋ ਟਰਟਾ ਅੰਬਰਸਰ ਨੂੰ ਦੇਣਾ ਪਰ ਅਜੇ ਤੱਕ ਦਿੱਤਾ ਹੀ ਨਹੀਂ ਹੈ ਉਹਨਾਂ ਦੀ ਸਰਕਾਰ ਤੇ ਫੇਰ ਜਿਹੜੇ ਸਾਡੇ ਐਸ.ਸੀ.ਪੀ.ਸੀ ਦੇ ਗੁਰਦੁਆਰੇ 87 ਤਫਾ ਤੋਂ ਥੱਲੇ ਹੁੰਦੇ ਆ ਜੀ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੱਤੀ ਹੈ ਪੰਜਾਬ ਸਰਕਾਰ ਦੀ ਉਹ ਵੀ ਸੁੱਤੇ ਪਏ ਉਹਨਾਂ ਦੇ ਵੀ ਇਲੈਕਸ਼ਨ ਨਹੀਂ ਕਰਉਂਦੇ ਤੇ ਜਿਹੜੇ ਐਸ.ਸੀ.ਪੀ.ਸੀ ਦੇ ਮੱਤੇ ਤੋਂ ਗੁਰਦੁਆਰਾ ਸਾਬੋਂ ਦੀਏ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਸੈਂਟਰ ਮੋਤੀ ਦੀ ਸਰਕਾਰ ਦੀ ਹੈ ਕੀ ਹੈ ਉਹ ਵੀ 14 ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਕਰਾਰੇ ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਫਟੜ ਹੋਏ ਹੋਏ ਐ ਇੰਨਾ ਜ਼ੁਲਮਾਂ ਦੇ ਨਾਲ ਜਦ ਦਾ ਇਹ ਹਿੰਦੁਸਤਾਨ 1947 ਦੇ ਵਿੱਚ ਬਣਿਆ ਹੈਗਾ ਕੋਈ ਸਾਡੀ ਪੁੱਛੜੇ ਵਿੱਚ ਨਹੀਂ ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ ਕੋਈ ਗੱਲ ਨਹੀਂ ਹੈ ਤੇ ਨਾਲ ਲੱਗਦਾ ਪਾਕਿਸਤਾਨ ਹੈ ਜਦੋਂ ਸਾਡੇ ਜੱਥੇ ਉੱਥੇ ਧਾਰਮਿਕ ਜਾਂਦੇ ਆ ਉਹਨਾਂ ਦੀਆਂ ਵੀ ਰਿਪੋਰਟਾਂ ਆਈਆਂ ਕਿ ਇਹ ਤਾਂ ਮੁਸਕ ਲਾਹੌਰ ਤੱਕ ਜਾਂਦਾ ਹੈ ਤੇ ਇਹ ਤਾਂ ਫੇ ਪਾਕਿਸਤਾਨ ਦੀ ਗਵਰਨਮੈਂਟ ਨੂੰ ਵੀ ਦਿੱਲੀ ਨੂੰ ਦੇਖਣਾ ਚਾਹੀਦਾ ਕਿ ਇਹ ਜਿਹੜਾ ਗੰਨਗੀ ਤਾਂ ਢੇਰ ਸਾਡੇ ਸਿਰ ਦੇ ਉੱਤੇ ਰੱਖਦਾ ਸਿੱਖਾਂ ਦੇ ਉੱਤੇ ਤੇ ਮੁਸਲਮਾਨਾਂ ਦੇ ਉੱਤੇ ਤੇ ਇਹਨਾਂ ਨੂੰ ਤਾਂ ਚੱਕਣਾ ਚਾਹੀਦਾ ਤਾਂ ਇਹ ਤਾਂ ਇਨਸਾਨੀ ਸਿੱਖਾ ਜਾਂਦਾ ਚਾਹੀਦਾ ਜੀ ਤੇ ਜੇ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ ਪਾਕਿਸਤਾਨ ਕਹਿ ਦੇ ਅਸੀਂ ਖਰਚਾ ਸੀ ਚੱਲ ਲਾਂਗੇ ਤੇ ਇਹਨੂੰ ਠੀਕ ਕਰਦਾਂਗੇ ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ ਸਹੀ ਨਾ ਨਾ ਵੀ ਗੱਲ ਕਰਦੇ ਆ ਕਿ ਤੁਸੀਂ ਵੀ ਖਰਚਾ ਦਿਓ ਜੇ ਇੰਡੀਆ ਨਹੀਂ ਸਭੀ ਗੱਲ ਕਰਨਾ ਚਾਹੁੰਦਾ ਲੇਕਿਨ ਮਾਨ ਸਾਹਿਬ ਜਦੋਂ ਵੀ ਚੋਣਾ ਹੁੰਦੀਆਂ ਨੇ ਉਹ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ ਇੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਚੁਕਾ ਦਿੱਤਾ ਜਾਵੇਗਾ ਇਸ ਤੋਂ ਬਿਜਲੀ ਪੈਦਾ ਕੀਤੀ ਜਾ ਸਕਦੀ ਆ ਕੀ ਲੱਗਦਾ ਫੂਕ ਨਿਕਲ ਜਾਂਦੀ ਆ ਜਦੋਂ ਏਸ ਕੁਰਸੀ ਤੇ ਬੈਠਿਆ ਹੁੰਦਾ ਨਹੀਂ ਉਹਨਾਂ ਦੀ ਫੂਕ ਨਹੀਂ ਨਿਕਲਦੀ ਫੂਕ ਲਿਕੰਦੀ ਆ ਤੁਹਾਨੂੰ ਤੁਹਾਡੀ ਜਿਹੜੇ ਵੋਟ ਰਹਿ ਕੇ ਆ ਹੂੰ ਤੁਸੀਂ ਫਿਰ ਵੋਟਰ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ ਕਸੂਰ ਤਾਂ ਤੁਹਾਡਾ ਵੀ ਹੈ ਕਿ ਜਿਹੜੇ ਬੰਦੇ ਇੱਥੇ ਵਹਿ ਤੇ ਵੀ ਕਰਕੇ ਜਾਂਦੇ ਆ ਲੇਕਿਨ ਬਹੁਤ ਸਾਰੇ ਮੋਤਮਾਂ ਇੱਥੇ ਹੋਈਆਂ ਨੇ ਇਸ ਗੰਦਗੀ ਕਰਕੇ ਕੋਈ ਕੁਝ ਹੋਇਆ ਜੀ ਪਰ ਜਿਹੜੇ ਵੋਟਰ ਹੈ ਜੀ ਜਿੱਦੋਂ ਵੋਟ ਪਾਉਂਦੇ ਹੋ ਤਾਂ ਨਹੀਂ ਸੋਚਦੇ ਕਿ ਇਹ ਲੀਡਰ ਨੇ ਸਾਡੇ ਨਾਲ ਆਵਾ ਬਹਿ ਕੇ ਕੀਤੇ ਮਾਨ ਸਾਹਿਬ ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ ਕਿ ਨਾਮ ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ ਇਸ ਵਾਰ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਅਸੀਂ ਇਸ ਨੂੰ ਹਟਾਵਾਂਗੇ ਕੀ ਲੱਗਦਾ ਕਿ ਸਿਰਫ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਰਫ ਬਕਲਾਹਟ ਹੀ ਦਿੱਤੀ ਹੈ ਉਸ ਤੋਂ ਬਾਅਦ ਕਦੀ ਵੀ ਨਿੱਜਰ ਸਾਹਬ ਤੇ ਨਜ਼ਰ ਨਹੀਂ ਆਏ ਜੇ ਅਮਰਸਥਦ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲੇ ਉਹਨਾਂ ਵੱਲੋਂ ਤਿੰਨ ਚਾਰ ਵਿਜ਼ਿਟ ਕੀਤੀਆਂ ਗਿਆ ਹੁਣ ਉਹ ਵੀ ਨਹੀਂ ਨਜ਼ਰ ਆ ਰਹੇ ਕੀ ਲੱਗਦਾ ਕਿ ਜਿਹੜੀ ਜਨਤਾ ਉਹ ਕਿਸ ਚੱਕੀ ਚ ਪਿਸਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੈ ਕੀ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਇੱਥੋਂ ਦੇ ਕਮਿਸ਼ਨਰ ਸਾਹਿਬ ਨੂੰ ਮੈਂ ਜਾਣ ਕਰਨਾ ਚਾਹੁੰਦਾ ਸੀ ਕੱਲ੍ਹ ਉਹਨਾਂ ਨੇ ਤੇਜੀ ਸੁਣੇ ਮੇਰੇ ਨਾਲ ਚੱਕਿਆ ਗਿਆ ਤੇ ਉਹਨਾਂ ਨੂੰ ਪਤਾ ਸੀ ਕਿ ਮੈਂ ਫੋਨ ਕਰਨਾ ਚਾਹੁੰਦਾ ਹਾਂ ਕਿ ਇਹ ਵੀ ਹਾਲਾਤ ਦੇ ਡਿਗਰੇ ਹੋਏ ਐ ਇੱਥੋਂ ਦੀ ਅਪਸਰ ਚਾਹੀਦੀ ਹੈ ਪਰ ਇਹ ਤਾਂ ਬੁਰੀ ਤਰ੍ਹਾਂ ਲੱਗਦੀ ਹੈ ਕਿ ਇਹ ਅਸੀਂ ਕ੍ਰਾਈਮ ਦੀ ਗੱਲ ਕਰਨੀ ਹੈ ਇਥੋਂ ਦੀ ਵਾਤਾਵਰਣ ਦੀ ਗੱਲ ਕਰਨੀ ਹੈ ਇੱਥੇ ਜਿਹੜੀ ਬਦਬੂ ਜਾਂਦੀ ਹੈ ਦਰਪਾਲ ਸਾਹਿਬ ਚ ਦੇ ਦੁਰਗਿਆਂਾ ਮੰਦਿਰ ਦੇ ਵਿੱਚ ਵੀ ਜਾਂਦੀ ਹੈ ਉਹੀ ਬਦਬੂ ਤੇ ਇਹ ਤਾਂ ਫਿਰ ਸਾਰਿਆਂ ਦਾ ਨੁਕਸਾਨ ਹੋ ਰਿਹਾ ਇੱਥੇ ਕਿਉਂ ਨਹੀਂ ਬੋਲਦੇ ਸਭ ਗੜੇ ਤੇ ਕਿਉਂ ਨਹੀਂ ਕਰਦੇ ਹੈਗੇ ਕੀ ਲੱਗਦਾ ਹੈ ਕਿ ਜਿਹੜਾ ਸੱਚਖੰਡੀ ਦਰਬਾਰ ਸਾਹਿਬ ਉੱਤੇ 골ਡ ਲਗਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਜੀ ਸੇਵਾ ਨਿਭਾਈ ਗਈ ਸੀ ਕੀ ਲੱਗਦਾ ਹੈ ਕਿ ਉਹ ਵੀ ਹੁਣ 골ਡ ਕਾਲਾ ਪਹਿਣਾ ਸ਼ੁਰੂ ਹੋ ਗਿਆ ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਉਹ ਸੇਵਾ ਤਾਂ ਘਟੂ ਕੀ ਕਿਉਂ ਕਰਕੇ ਇਲੈਕਸ਼ਨ ਨਹੀਂ ਸੈਂਟਰ ਕਰਾ ਰਿਹਾ ਇਹ ਡਿੱਡ ਕਰਨਾ ਚਾਹੁੰਦਾ ਹੈ ਸਾਡਾ ਜਮਹੂਰੀਅਤ ਨੂੰ ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ 1925 ਦੇ ਵਿੱਚ ਕਾਨੂੰਨ 13 ਹੀ ਸੱਤ ਥੋਈ ਸੀ ਜੀ ਐਸ ਪੀ ਸੀ ਉਹ ਸੁਨ ਖਤਮ ਕਰਨਾ ਚਾਹੁੰਦਾ ਹੈ ਜੀ ਠੀਕ ਹੈ ਨਾ ਚਾਹੂਗਾ ਸਾਡਾ ਆਪ ਤੁਸੀਂ ਦੇਖ ਸਕਦੇ ਹੋਰੇ ਕੀ ਹਾਲ ਇੱਥੇ ਡੰਪ ਚ ਹੈ ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ ਹੁਣ ਮਿੱਟੀ ਚੋਂ ਪਾਉਂਦੇ ਆ ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਐ ਪਾਈਪ ਪਾ ਦਿੰਦੇ ਆ ਕੂੜੇ ਚ ਉਹਦੇ ਨਾਲ ਕੀ ਹੁੰਦਾ ਜਿਹੜੀ ਗਲਣ ਹੁੰਦੀ ਹੈ ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਸੁਣ ਰਹੇ ਆ ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉੱਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ ਉਹਨੂੰ ਫੂਕ ਕੇ ਟਰਬਾਈਨ ਚ ਲਾ ਕੇ ਬਿਜਲੀ ਪੈਦਾ ਕਰਦੇ ਆ ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ ਪਹਾੜ ਦੇ ਗੰਦ ਪਹਾੜ ਗੰਦਰੇ ਅੰਮਰਸਰ ਚ ਖੜਾ ਕਰਤਾ ਹੈਗਾ ਇਹ ਤਾਂ ਜੇ ਸਾਇੰਟਿਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ ਚ ਘੱਟ ਸਮੇਂ ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਸਿਆਣਾ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਹਰਮੰਦਰ ਸਾਹਿਬ ਤੋਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ ਪਰ ਜਿਹੜਾ ਹੁਣ ਇਹ ਉਰੇ ਸਥਾਪਤ ਆ ਇਹਦੀ ਕੋਈ ਸਾਇੰਟਿਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ ਸੋ ਇਹ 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 ਜਾਣ ਮੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ ਉਹਨਾਂ ਨੇ ਔਰ ਇੱਕ ਗੰਦ ਤਾਂ ਪਾਇਆ ਹੈ ਤਾਂ ਕਿ ਸੰਗਤਾਂ ਦੇ ਨੱਕ 'ਚ ਇਹ ਦਮ ਕਰੇ ਤੇ ਔਰੇ ਸੰਗਤ ਨਾ ਆਏ ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਅਨਾਊਂਸਮੈਂਟ ਕੀਤੀ ਗਈ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਬਣਾਈ ਜਾਏਗੀ ਉਸ ਤੋਂ ਬਾਅਦ ਉਹਨਾਂ ਦੀ ਹਾਰ ਹੋਈ ਆ ਰੈਂਟਰ ਬੀਸਿੰਗ ਬਲਾਰੀਆ ਦੀ ਹਾਰ ਹੋਈ ਕਿ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖ ਦਿਓ ਨਿੱਜਰ ਸਾਹਿਬ ਖੁਦ ਕਹਿੰਦੇ ਸੀ ਤਾਂ ਬਿਜਲੀ ਪੈਦਾ ਕੀਤੀ ਜਾਏਗੀ ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਉਰੇ ਨਾ ਸੁੰਦਰ ਨਿੱਜਰ ਸਾਹਿਬ ਨਜ਼ਰ ਆ ਰਹੇ ਆ ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ ਸੋ ਇਹ ਗੱਲਾਂ ਝੂਠੀਆਂ ਐ ਇਹ ਹੋਣੀਆਂ ਚਾਹੀਦੀਆਂ ਲਾਗੂ ਹੋਣੀਆਂ ਚਾਹੀਦੀਆਂ ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਐ ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਨਾਲ ਰੱਖਦੇ ਆ ਇਹ ਜੇ ਉੱਚੀ ਥਾਂ ਬਣਾ ਕੇ ਇੱਥੋਂ ਗੰਦ ਤੇ ਮੁਸ਼ਕੀ ਭੇਜਣੀ ਹੈਗੀ ਆ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ ਜਿਹੜਾ ਉਰੇ ਟੂਰਿਸਟ ਆਉਂਦਾ ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ ਜਿਹੜੇ ਨਾਲ ਤੇ ਹੋਰੇ ਡਿਵੈਲਪਮੈਂਟ ਹੋ ਰਹੀ ਹੈ ਸਾਰਿਆਂ ਦੀ ਲੈਂਡ ਪ੍ਰੈਸਸ ਸਾਰਿਆਂ ਦੀ ਪ੍ਰੋਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ ਸੋ ਇਹ ਬਹੁਤ ਗੰਭੀਰ ਮਸਲਾ ਹੈ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ ਲੇਕਿਨ ਜਦੋਂ ਚੋਣਾ ਆਉਂਦੀਆਂ ਉਦੋਂ ਕਿਸ ਤਰ੍ਹਾਂ ਵਾਣਜੀ ਦਾ ਨੂੰ ਯਾਦ ਆ ਜਾਂਦੀ ਹੈ ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ ਵੱਡੇ ਵਾਅਦੇ ਵੀ ਕੀਤੇ ਜਾਂਦੇ ਨੇ ਕਿ ਲੱਗਦਾ ਕਿ ਆਮ ਲੋਕਾਂ ਨੂੰ ਸਿਰ ਫੱਦਨ ਦੇ ਆ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ ਇਹ ਤਾਂ ਜੀ ਹੋਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਹੀ ਹੋਰੇ ਮੋਰਚੇ ਲਾਉਣ ਦਾ ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈ ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਕੀਤਾ ਬਿਲਕੁਲ ਕਰ ਰਹੇ ਹਾਂ 15 ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੇ ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹਨ ਉਹਨਾਂ ਦੇ ਵਿੱਚ ਯੋਧਿਆ ਚ ਵੱਡੇ ਵੱਡੇ ਮੰਦਰ ਤੇ ਪੈਸੇ ਬਣ ਰਹੇ ਆ ਦਿੱਤੇ ਜਾ ਰਹੇ ਆ ਪਰ ਇੱਥੇ ਜਿੱਥੇ ਬਣਿਆ ਹੋਇਆ ਸਿੱਖਾਂ ਦਾ ਇੱਕ ਹਰਿਮੰਦਰ ਸਾਹਿਬ ਹੈਗੇ ਇੱਥੇ ਗੰਦਗੀ ਦਾ ਮੁਸ਼ਕ ਨਾਲ ਬੰਦੇ ਭਜਾਏ ਜਾ ਰਹੇ ਆ ਇਹ ਤਾਂ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ ਪੰਜਾਬ ਸਰਕਾਰ ਦੀ ਹੈ ਕਿ ਗੰਦ ਪਾ ਕੇ ਇੱਥੇ ਧਰਮ ਦੇ ਨਾਲ ਕੋਈ ਲੱਗਣ ਹੀ ਨਹੀਂਦਾ ਉਹ ਤੇ ਉੱਥੇ ਨਵੇਂ-ਨਵੇਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ। ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੱਚਖੰਡ ਚੇਦਰਾਬਾਦ ਸਾਹਿਬ ਤੇ ਗੋਲਚ ਕਿਚੜਵਾਇਆ ਗਿਆ ਸੀ ਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਸੀ। ਹੁਣ ਅਸੀਂ ਉਸ ਤਖਤਦਰੀ ਦੀ ਗੱਲ ਕਰਦੇ ਕਿ ਜਿਹੜਾ ਇੰਗਲੈਂਡ ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ ਕੋਹੀਨੂਰ ਹੀਰੇ ਦੀ ਗੱਲ ਕੀਤੀ ਜਾਂਦੀ। ਕਿ ਲੱਗਦਾ ਨਹੀਂ ਸੱਚਖੰਡ ਚੇਦਰਾਬਾਦ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹੀਨੂਰ ਹੀਰਾ ਸਾਡਾ ਅਸੀਂ ਉਹਨੂੰ ਸ਼ਾਮਲ ਲਈਏ ਤੇ ਅਸੀਂ ਸ਼ਾਇਦ ਉਸ ਤੋਂ ਕਿ ساری ਦੁਨੀਆ ਦੇ ਅਵਲ ਨੰਬਰ ਤੇ ਆ ਸਕਦੇ ਹਾਂ। ਕੋਹਨੋਰ ਹੀਰਾ ਸੇਖ ਕੌਮਦਾ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ ਸਾਡਾ ਹੱਕ ਹੈ ਤੇ ਅਸੀਂ ਮੰਗਾਗੇ ਪਰ ਇਹ ਗੱਲ ਸੱਚੀ ਹੈ ਕਿ ਜਿੱਥੇ ਹੀਰਿਆਂ ਦੀ ਗੱਲ ਹੁੰਦੀ ਹੈ ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਜ਼ਿਆਦਾ ਮੁੱਲ ਦੀ ਚੀਜ਼ ਹੈਗੀ ਹੈ ਵੈਸੇ ਮੁੱਲ ਦੀ ਹੈ ਨਹੀਂ ਇਹ ਤਾਂ ਸਿੱਖੀ ਦਾ ਘਰ ਹੈ ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਹਨੋਰ ਨਾਲ ਕੋਈ ਮੇਲ ਹੈ